ਮਹਾਨ ਬਾਣੀਕਾਰ ਭਗਤ ਰਵਿਦਾਸ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 16 ਰਾਗਾਂ ਵਿੱਚ 40 ਸ਼ਬਦ ਦਰਜ ਹਨ, ਜੋ ਇੰਜ ਹਨ। ਸ੍ਰੀ ਰਾਗ ਵਿੱਚ ਇੱਕ ਸ਼ਬਦ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਰਾਗ ਗੌੜੀ ਦੇ ਵਿੱਚ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਬੇਗਮਪੁਰਾ ਸ਼ਹਿਰ ਕੋ ਨਾਉ। ਘਟ ਅਵਘਟ ਡੂਗਰ ਘਣਾ ਇਕ ਨਿਰਗੁਣ ਬੈਲ ਹਮਾਰ। ਚੌਥਾ, ਕੂਪ ਪਰਿਓ ਜੈਸੇ ਦਾਦਰਾ ਕਛ ਦੇਸ਼ ਬਿਦੇਸ਼ ਨਾ ਬੂਝ। ਪੰਜਵਾਂ, ਸਤਜੁਗ ਸਤ ਤੇਤਾ ਜਗੀ। ਇਹ ਪੰਜ ਸ਼ਬਦ ਰਾਗ ਗੌੜੀ ਵਿੱਚ। ਛੇ ਸ਼ਬਦ ਆਸਾ ਰਾਗ ਵਿੱਚ, ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ। ਸੰਤ ਤੁਜੀ ਤਨ ਸੰਗਤ ਪ੍ਰਾਨ। ਤੁਮ ਚੰਦਨ ਹਮ ਇਰੰਡ ਬਾਪੁਰੇ। ਕਹਾਂ ਪਇਓ ਜਉ ਤਨ ਪਇਓ। ਹਰ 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 ਹਰ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਗੂਜਰੀ ਰਾਗ ਵਿੱਚ ਇੱਕ ਸ਼ਬਦ, ਦੂਤ ਤਾ ਬਛਰੇ ਥਨੋ ਬਿਟਾਰਿਓ। ਸੋਰਠ ਰਾਗ ਵਿੱਚ ਸੱਤ ਸ਼ਬਦ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜੋ ਹਮ ਬਾਂਧੇ ਮੋਹ ਫਾਸ। ਦੁਲੱਭ ਜਨਮ ਪੁੰਨ ਫਲ ਪਾਇਓ। ਸੁਖ ਸਾਗਰ ਸੁਰ ਤਰ ਚਿੰਤਾ ਮਨ। ਜੋ ਤੁਮ ਗਿਰਵਰ ਤਉ ਹਮ ਮੋਰਾ। ਜਲ ਕੀ ਭੀਤ ਪਵਨ ਕਾ ਥੰਭਾ। ਚਮਰਟਾ ਗਾਂਠ ਨ ਜਨਈ ਲੋਗ ਠਾਵੇਂ ਪਨਹੀ। ਧਨਾਸਰੀ ਰਾਗ ਵਿੱਚ ਤਿੰਨ ਸ਼ਬਦ, ਹਮ ਸਰ ਦੀਨ ਦਿਆਲ ਨ ਤੁਮ ਸਰ। ਚਿਤ ਸਿਮਰਨ ਕਰੋ ਨੈਣ ਅਵਲੋਕਨੋ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਜੈਤਸਰੀ ਵਿੱਚ ਇੱਕ, ਨਾਥ ਕਛੂ ਨਾ ਜਾਣੋ। ਸ੍ਰੀ ਸੂਹੀ ਰਾਗ ਵਿੱਚ ਤਿੰਨ, ਸ਼ੈ ਕੀ ਸਾਰ ਸੁਹਾਗਣ ਜਾਣੈ। ਜੋ ਦਿਨ ਆਵੇ ਸੋ ਦਿਨ ਜਾਹੀ। ਊਚੇ ਮੰਦਰ ਸਾਲ ਰਸੋਈ। ਬਿਲਾਵਲ ਵਿੱਚ ਦੋ, ਦਾਰਦ ਦੇਖ ਸਭ ਕੋ ਹਸੈ। ਜੈ ਕੁਲ ਸਾਧ ਵੈਸ਼ਨੋ ਹੋਏ। ਰਾਗ ਗੌਂਡ ਵਿੱਚ ਦੋ, ਮੁਕੰਦ ਮੁਕੰਦ ਜਪੋ ਸੰਸਾਰ, ਜੇ ਉਹ 68 ਤੀਰਥ ਨਾਵੈ। ਰਾਮਕਲੀ ਵਿੱਚ ਇੱਕ, ਪੜੀਐ ਗੁਣੀਐ ਨਾਮ ਸਭ ਸੁਣੀਐ।
ਰਾਗ ਮਾਰੂ 'ਚ ਦੋ, ਐਸੀ ਲਾਲ ਤੁਝ ਬਿਨ ਕੌਣ ਕਰੈ, ਸੁਖ ਸਾਗਰ ਸੁਰਤਰ ਚਿੰਤਾ ਮਨ। ਕੇਦਾਰਾ ਵਿੱਚ ਇੱਕ, ਖਟ ਕਰਮ ਕੁਲ ਸੰਜੁਗਤ ਹੈ। ਭੈਰੋ 'ਚ ਇੱਕ, ਬਿਨ ਦੇਖੇ ਉਪਜੇ ਨਹੀਂ ਆਸਾ। ਬਸੰਤ 'ਚ ਇੱਕ, ਤੁਝੈ ਸੁਜੰਤਾ ਕਛੂ ਨਾਹਿ। ਮਲਾਰ ਵਿੱਚ ਤਿੰਨ, ਨਾਗਰ ਜਨਾ ਮੇਰੀ ਜਾਤ ਬਿਖਿਆਤ ਚਮਾਰੰ, ਹਰ ਜਪਤ ਤੇਊ ਜਨਾ ਪਦਮ, ਮਿਲਤ ਪਿਆਰੋ ਪ੍ਰਾਨ ਨਾਥ ਕਵਨ ਗਤੇ। ਤੋ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 40 ਸ਼ਬਦ 16 ਰਾਗਾਂ ਵਿੱਚ ਭਗਤ ਰਵਿਦਾਸ ਜੀਓ ਕੇ ਹਨ ਜੀ। ਆਓ ਸਾਰੇ ਭਗਤ ਰਵਿਦਾਸ ਜੀ ਦੀ ਬਾਣੀ ਨੂੰ ਪਿਆਰ ਨਾਲ, ਅਦਬ ਨਾਲ, ਅਰਥਾਂ ਸਮੇਤ ਪੜ੍ਹੀਏ ਤੇ ਬਾਣੀ ਨੂੰ ਆਪਣੇ ਜੀਵਨ ਦਾ ਅੰਗ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।